ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਕਿਸਾਨਾਂ ਵੱਲੋਂ ਪਿੰਡਾਂ ਵਿੱਚ ਉਤਾਰੇ ਜਾ ਰਹੇ ਚਿੱਪ ਵਾਲੇ ਮੀਟਰ, BPSL ਦੇ ਅਧਿਕਾਰੀਆਂ ਨੂੰ ਸੈਂਕੜੇ ਦੀ ਗਿਣਤੀ ਵਿੱਚ ਮੀਟਰਾਂ ਨੂੰ ਜਮ੍ਹਾਂ ਕਰਵਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕੇਂਦਰ ਸਰਕਾਰ ਤੇ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਅਤੇ ਇਸ ਸੰਬੰਧੀ ਕਿਸਾਨਾਂ ਵੱਲੋਂ ਸੋਧ ਬਿੱਲ ਨੂੰ ਨਹੀਂ ਲਾਗੂ ਕਰਨ ਲੈ ਕੇ ਕਿਸਾਨ ਆਗੂਆਂ ਵੱਲੋਂ ਇਸ ਦੇ ਵਿਰੋਧ ਕੀਤੇ ਜਾ ਰਹੇ ਹਨ ਅਤੇ ਡਿਜੀਟਲ ਮੀਟਰ ਬਹੁਤ ਤੇਜ਼ੀ ਨਾਲ ਚੱਲਦੇ ਹਨ ਨਜ਼ਰ ਆਉਂਦੇ ਹਨ। ਕਿਸਾਨਾਂ ਵੱਲੋਂ ਇਸ ਨੂੰ ਲੈ ਕੇ ਵੱਡੀ ਪੱਧਰ ਤੇ ਬਿਜਲੀ ਬਿੱਲ 2025 ਨੂੰ ਰੱਦ ਕਰਨ ਨੂੰ ਲੈ ਕੇ ਨਾਅਰੇਬਾਜ਼ੀ ਹੋ ਰਹੀਆਂ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਕਰੋ, ਲਾਗੂ ਕਰੋ, ਲਾਗੂ। ਮੰਗਾਂ ਮੰਗਾਂ ਲਾਗੂ ਕਰੋ।
ਧਰਨੇ ਦਿੱਤੇ ਨੇ। ਇਸੇ ਤਰੀਕੇ ਨਾਲ ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜਿੰਨੀਆਂ ਵੀ ਜਾਣੀ ਕਿ ਜ਼ਮੀਨਾਂ ਸੀਗੀਆਂ, ਉਹਨਾਂ ਨੂੰ ਅਕਵਾਇਰ ਕਰਕੇ ਵੇਚਣ ਜਾ ਰਹੀ ਹੈ। ਉਹਦਾ ਜਾਣੀ ਕਿ ਪੈਨਸ਼ਨ ਐਸੋਸੀਏਸ਼ਨ ਪੰਜਾਬ ਪੁਰਜ਼ੋਰ ਜਾਣੀ ਕਿ ਵਿਰੋਧ ਕਰਕੇ ਉਹ ਵੀ ਜਾਣੀ ਕਿ ਮੰਗ ਪੱਤਰ ਹੈ ਜਿਹੜੀ ਬਿਜਲੀ ਬੋਰਡ ਨੂੰ ਦੇਣ ਜਾ ਰਹੀ ਹੈ।
ਥੋੜਾ ਪਿੱਛੇ ਨੂੰ।
ਇਸੇ ਤਰੀਕੇ ਨਾਲ ਜੋ 16% ਜਾਣੀ ਕਿ ਆਪਣਾ ਡੀਏ ਬਣਦਾ ਹੈ, ਅੱਜ ਤੱਕ ਜਾਣੀ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਦੱਬੀ ਬੈਠੀ ਹੈ। ਉਹ ਵੀ ਆਪਾਂ ਜਾਣੀ ਕਿ ਇਸ ਰੈਲੀ ਦੇ ਤਹਿਤ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਡੀਏ ਹੈ ਜਿਹੜਾ ਉਹ ਜਲਦੀ ਦਿੱਤੀ ਜਾਵੇ। ਹੋਰ ਵੀ ਬਹੁਤ ਮੰਗਾਂ ਨੇ, ਇਹ ਮੰਗਾਂ ਆਪਾਂ ਤਦ ਹੀ ਪ੍ਰਾਪਤ ਕਰ ਸਕਦੇ ਹਾਂ ਜਦ ਆਪਾਂ ਜਾਣੀ ਕਿ ਇਕਮੁੱਠ ਹੋ ਕੇ ਇਸ ਪੰਜਾਬ ਸਰਕਾਰ ਦੇ ਖਿਲਾਫ ਜਾਂ ਸੈਂਟਰ ਦੇ ਖਿਲਾਫ ਜਾਣੀ ਕਿ ਇਕਮੁੱਠ ਹੋ ਕੇ ਧਰਨਾ ਸੰਘਰਸ਼ ਪੂਰੇ ਜ਼ੋਰ ਨਾਲ ਦੇਵਾਂਗੇ, ਤਦ ਹੀ ਆਪਾਂ ਬਾਈ ਜੀ ਮੰਗਾਂ ਆਪਣੀਆਂ ਮਨਾ ਸਕਦੇ ਹਾਂ। ਸੋ ਹੁਣ ਮੈਂ ਸਾਥੀ ਮੇਵਾ ਜੀ ਨੂੰ ਬੇਨਤੀ ਕਰੂੰ ਕਿ ਉਹ ਵੀ 2 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਾਥੀ ਮੇਵਾ ਜੀ।
ਪੈਨਸ਼ਨ ਐਸੋਸੀਏਸ਼ਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਂਟਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਿਜਲੀ ਬੋਰਡ ਦੀ ਜਾਇਦਾਦ ਵੇਚਣੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਮੁਲਾਜ਼ਮ ਸਾਥੀਓ, ਅੱਜ ਆਪਾਂ ਜੁਆਇੰਟ ਫੋਰਮ ਦੇ ਸੱਦੇ ਤੇ ਪੈਨਸ਼ਨ ਐਸੋਸੀਏਸ਼ਨ ਯੂਨੀਅਨ ਵੱਲੋਂ ਡਿਵੀਜ਼ਨਾਂ ਦੇ ਵਿੱਚ ਅੱਜ ਅਰਥੀ ਸਾੜ ਰੈਲੀਆਂ ਹੋਣ ਜਾ ਰਹੀਆਂ ਨੇ। ਇਹ ਰੈਲੀਆਂ ਦਾ ਮਤਲਬ ਕੀ ਹੈ ਅੱਜ ਕਰਨ ਦਾ? ਕਿ ਕੇਂਦਰ ਸਰਕਾਰ ਆਪਣੇ ਕੇਂਦਰ ਸਰਕਾਰ ਆ ਜਿਹੜਾ ਬਿਜਲੀ ਬਿੱਲ 2000 ਉਹਨੂੰ ਪਾਸ ਕਰ ਰਹੀ ਆ ਤੇ ਜਿਹੜੀ ਪੰਜਾਬ ਸਰਕਾਰ ਆ ਉਹ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੂੰ ਵੇਚ ਰਹੀ ਆ। ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਇਹ ਇਕੱਠੇ ਹੋ ਕੇ ਇਹ ਰੈਲੀਆਂ ਕਰ ਕਰ ਰਹੇ ਹਾਂ ਤਾਂ ਜੋ ਸੈਂਟਰ ਸਰਕਾਰ ਨੂੰ ਜਾਂ ਪੰਜਾਬ ਸਰਕਾਰ ਨੂੰ ਪਤਾ ਲੱਗੇ ਵੀ ਇਹ ਅਸੀਂ ਬਿਜਲੀ ਬੋਰਡ ਦੀ ਜਾਇਦਾਦ ਜਾਂ ਬਿਜਲੀ ਬਿੱਲ 2025 ਨਹੀਂ ਹੋਣ ਦੇਵਾਂਗੇ।
ਇਹਨੂੰ ਕੱਢ ਲਓ ਵੀਰ ਜੀ, ਇਹਨੂੰ ਕੱਢ ਲਓ।
ਕੱਲਾ ਕੱਲਾ ਕੱਢੋ ਵੀਰੇ ਆਰਾਮ ਨਾਲ।
ਅਸੀਂ ਫੇਰ ਸਾਨੂੰ ਫੇਰ ਇਕੱਠੇ ਕਰ
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ।
ਇੱਧਰ ਆ ਜਾਓ, ਝੰਡੇ ਲੈ ਕੇ ਉਰੇ ਆ। ਢੇਰੀ ਨਾ ਕਰ ਲਈਏ।
ਉਹ ਨਹੀਂ ਨਹੀਂ ਨਹੀਂ, ਬਸ
ਕਰ ਲਓ ਗੱਲ ਸਰ, ਖਾਓ ਕੀ ਗੱਲ ਹੈ?
ਸਾਰੇ ਮੀਟਰ ਲੈ ਕੇ ਆਏ ਚਿੱਪ ਵਾਲੇ ਜੀ, ਜਮ੍ਹਾਂ ਕਰਾਉਂਗੇ ਜੀ।
ਮੀਟਰ ਜਮ੍ਹਾਂ ਤਾਂ ਸਾਡੇ ਕੋਲ ਹੋਣੇ ਜੀ, ਪਟਿਆਲੇ ਤੋਂ ਲੈ ਕੇ ਆਉਂਦੇ, ਇਹ ਤਾਂ ਤਹਿਸੀਲ ਜਮ੍ਹਾਂ ਕਰਾ ਦਿਓ।
ਨਹੀਂ, ਇਹ ਤੁਸੀਂ ਉਹ ਭੇਜ ਦਿਓ ਜੀ ਪਿੰਡਾਂ ਦੇ ਵਿੱਚ ਤਾਂ ਲਾਉਣ ਨੂੰ, ਜੇ ਉਰੋਂ ਜਾਂਦੇ ਨੇ ਤਾਂ ਹੀ, ਜਾਂ ਤਾਂ ਫਿਰ ਸਿੱਧੇ ਪਟਿਆਲੇ ਤੋਂ ਆ ਜਾਇਆ ਕਰਨ ਸਾਡੇ ਘਰਾਂ ਦੇ ਵਿੱਚ ਲਾਉਣ ਦੀ। ਫੇਰ ਤਾਂ ਇਹ ਮਹਿਕਮੇ ਦਾ ਕੋਈ ਰੋਲ ਹੀ ਨਾ ਰਹਿ ਗਿਆ ਜੀ ਉਰੇ ਨਾਭੇ ਦੇ ਵਿੱਚ। ਨਹੀਂ, ਨਾਭੇ ਦੀ ਦੇਖ ਰੇਖ ਤਾਂ ਤੁਸੀਂ ਉਹ ਕਰ ਰਹੇ ਹੋ ਜੀ, ਪੂਰੇ ਪਿੰਡਾਂ ਦੇ ਨਾਭੇ ਦੀ ਜਿਹੜੇ ਪਿੰਡ ਨੇ ਉਹਨਾਂ ਦੀ ਦੇਖ ਰੇਖ ਤੁਸੀਂ ਕਰ ਰਹੇ ਹੋ। ਅਸੀਂ ਤਾਂ ਤੁਹਾਡੇ ਲਈ ਵੀ ਜਮ੍ਹਾਂ ਕਰਾਵਾਂਗੇ, ਅਸੀਂ ਉੱਪਰਲੇ ਨੂੰ ਥੋੜ੍ਹਾ ਜਾਣਦੇ ਜੀ, ਤੁਹਾਨੂੰ ਜਾਣਦੇ, ਤੁਹਾਡੇ ਦਫ਼ਤਰ ਨੂੰ ਜਾਣਦੇ ਹਾਂ ਜੀ।
ਸਾਡਾ ਦਫ਼ਤਰ ਦੇਖੋ, ਲਾਣ ਤਾਂ ਸਾਡਾ ਹੈਗਾ, ਅਸੀਂ ਪਟਿਆਲੇ ਲੈ ਕੇ ਆਉਂਦੇ ਐਮਈ ਲੈਬ।
ਨਹੀਂ, ਲਾਉਣ ਦਾ ਲਾਅ ਤੁਹਾਡਾ ਜੀ, ਜਾਣੀ ਜਮ੍ਹਾਂ ਕਰਾਉਣ ਦਾ ਲਾਅ ਤੁਹਾਡਾ ਨਹੀਂ।
ਜਮ੍ਹਾਂ ਕਰਾ ਸਾਡਾ ਨਹੀਂ, ਸਾਡੇ ਬੰਦੇ ਉਤਾਰ ਕੇ ਲੈਣ ਤਾਂ ਜਮ੍ਹਾਂ ਹੋ ਜਾਣਗੇ।
ਨਹੀਂ ਜੀ, ਇਹ
ਤੁਸੀਂ ਫੋਰਸਫੁਲੀ ਲੈ ਕੇ ਆ ਰਹੇ ਹੋ, ਉਦੋਂ ਤਾਂ ਅਸੀਂ
ਨਹੀਂ, ਦੇਖੋ ਪਹਿਲਾਂ ਵੀ ਸਾਰਾ
ਪਹਿਲਾਂ ਵੀ ਅਸੀਂ ਜ਼ਰੂਰੀ ਕਰਾ ਕੇ
ਰੱਖ ਲੈਂਦੇ ਆ।
ਹਾਂ, ਦਿਖਾਓ ਵੀਰੇ, ਢੇਰੀ ਜ਼ਰੂਰੀ ਹੈ।
ਦਿਖਾ ਦਿਓ, ਕੋਈ ਨਹੀਂ।
ਐ ਨਾ ਆ ਮੈਨੂੰ ਫੜਾ ਸਾਡੇ ਵਾਲਾ, ਸਾਡੇ ਵਾਲਾ ਫੜਾ। ਉਹ ਥੈਲੇ ਜੀਪ 'ਚ ਭਰ ਕੇ ਲਿਆਂਦੀ ਹੈ ਜੀਪ। ਖਾਲੀ ਰੱਖ, ਖਾਲੀ ਰੱਖ। ਉਧਰ ਹੀ ਬਣਾ ਲਓ। ਲਿਆਓ ਲਿਆਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦਾ ਨਿੱਜੀਕਰਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਐਕਟ 2025 ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਹੋ ਗਿਆ? ਸੋਧ ਬਿਜਲੀ ਸੋਧ ਬਿੱਲ ਆ, ਉਸ ਨੂੰ ਉਹਦਾ ਵਿਰੋਧ ਕਰਦੇ ਹੋਏ ਪਿੰਡਾਂ ਦੇ ਵਿੱਚ ਜਿਹੜਾ ਮੀਟਰ ਉਤਾਰ ਰਹੇ ਨੇ, ਤੁਹਾਨੂੰ ਜਮ੍ਹਾਂ ਕਰਵਾ ਰਹੇ ਨੇ। ਇਹ ਫਿਰ ਇਹਦੇ ਬਿਜਲੀ ਬੋਰਡ ਨੇ ਇਸ ਬਾਰੇ ਕੀ ਕਰ ਰਿਹਾ ਇਸ ਵਿੱਚ?
ਇਹਦੇ ਬਾਰੇ ਮੈਨੇਜਮੈਂਟ ਨਾਲ ਗੱਲ ਚੱਲ ਰਹੀ ਹੈ, ਕਿਉਂਕਿ ਉੱਪਰ ਡਿਸੀਜਨ ਜੋ ਹੋਣਾ ਹੈ, ਜੋ ਪਾਲਿਸੀ ਗਵਰਨਮੈਂਟ ਦੀ ਪਾਲਿਸੀ ਹੈ, ਉਸ ਹਿਸਾਬ ਨਾਲ ਹੀ ਹੋਏਗਾ। ਵਿਰੋਧ ਕਰਨਾ ਇਹਨਾਂ ਦਾ ਹੈਗਾ, ਵਿਰੋਧ ਕਰ ਰਹੇ ਹੈ, ਮਗਰ ਜੋ ਇਲੈਕਟ੍ਰਿਸਿਟੀ ਐਕਟ ਹੈਗੇ ਹੈ, ਉਹ ਗਵਰਨਮੈਂਟ ਦੀ ਪ੍ਰੈਰੋਗੇਟਿਵ ਹੈਗਾ, ਉਹ 'ਚ ਜੋ ਉੱਪਰੋਂ ਇੰਸਟਰਕਸ਼ਨ ਆਣੀ, ਬਿਜਲੀ ਬੋਰਡ ਨੇ ਅਡਾਪਟ ਕਰਨਾ ਪੈਣਾ ਹੈ।
ਜਿਨ੍ਹਾਂ ਦੇ ਬਿਜਲੀ ਮੀਟਰ ਉਤਰੇ ਨੇ, ਫਿਰ ਉਹਨਾਂ ਦਾ ਬਿੱਲ ਕਿਵੇਂ ਆਏਗਾ?
ਉਹਨਾਂ ਦਾ ਬਿੱਲ ਇੱਕ ਵਾਰ ਦੇਖਾਂਗੇ ਐਵਰੇਜ ਬੇਸ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ।
ਮੀਟਰ ਜੇ ਮੀਟਰ ਨਹੀਂ ਹੁੰਦਾ ਤਾਂ ਉਹਦਾ ਐਨ ਕੋਡ ਤੇ ਐਵਰੇਜ ਤੇ ਬਿੱਲ ਬਣਦਾ ਹੁੰਦਾ। ਜੇ ਮੀਟਰ ਖਰਾਬ ਹੁੰਦਾ ਤਾਂ ਡਿਫੈਕਟਿਵ ਤੇ ਬਣਦਾ, ਉਹ ਐਵਰੇਜ ਬੇਸ ਤੇ ਬਣਦਾ ਹੁੰਦਾ ਵੀ ਪਿਛਲੀ ਖਪਤ ਕਿੰਨੀ ਸੀ, ਉਸ ਹਿਸਾਬ ਨਾਲ ਬਿੱਲ ਬਣੇਗਾ।
ਕਿੰਨੀ ਮੀਟਰ ਤੁਹਾਡੇ ਕੋਲ ਜਮ੍ਹਾਂ ਕਰਾ ਕੇ ਗਏ ਨੇ ਹਲੇ?
ਹਲੇ ਸਬ ਡਿਵੀਜ਼ਨਾਂ ਤੇ ਪਤਾ ਕਰਨਾ ਪੈਣਾ, ਸਬ ਡਿਵੀਜ਼ਨਾਂ ਜਮ੍ਹਾਂ ਕਰਾ ਕੇ ਜਾ ਰਹੇ ਹਾਂ। ਪਤਾ ਲੱਗਾ ਮੈਨੂੰ ਫੋਨ ਤੇ ਐਸਡੀਓ ਸਾਹਿਬ ਨੇ ਇੱਕ ਦੋ ਨੇ ਗੱਲ ਕੀਤੀ ਸੀ, ਉਹ ਸਬ ਡਿਵੀਜ਼ਨਾਂ ਦੇ ਕੇ ਜਾ ਰਹੇ ਹਾਂ ਤੇ ਉਸੇ ਅਕੋਰਡਿੰਗ ਦੇਖਾਂਗੇ।
Thank you. Chip ਵਾਲੇ ਮੀਟਰ, ਇਹਨਾਂ ਦਾ ਕਿਉਂ ਵਿਰੋਧ ਕਰ ਰਹੇ ਹੋ?
ਇਹ ਵਿਰੋਧ ਤਾਂ ਜੀ ਆਏ ਆ, ਜਿਵੇਂ ਇਹ ਸਰਕਾਰ ਨੇ ਹੁਣ ਫ੍ਰੀ ਦਿੱਤੀ ਆ, ਹੁਣ ਇਹ ਸਰਕਾਰੂ ਆ, ਸਾਡੇ ਸਰਕਾਰੀ ਅਦਾਰੇ ਜਿਹੜੀਆਂ ਸਰਕਾਰਾਂ ਨੇ ਸੇਲ ਤੇ ਲਾ ਰੱਖੇ ਨੇ, ਜਿਵੇਂ ਅਸੀਂ ਫੰਡਰ ਮੱਝ ਜਾਂ ਕੱਟਾ ਵੇਚਦੇ ਆ, ਸਾਡੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਲੋਕਾਂ ਦੀਆਂ ਨੇ, ਇਹ ਸਰਕਾਰੀ ਪ੍ਰਾਪਰਟੀਆਂ, ਕਿਉਂਕਿ ਅੱਜ ਇੱਥੇ ਨੌਕਰੀ ਹੋਰ ਕਰ ਰਿਹਾ, ਕੱਲ੍ਹ ਨੂੰ ਸਾਡੇ ਬੱਚਿਆਂ ਨੇ ਆ ਕੇ ਨੌਕਰੀ ਕਰਨਾ। ਇਹ ਪਾਲਿਸੀਆਂ ਨੇ ਸਰਕਾਰ ਦੀਆਂ ਕਿ ਇਹ ਵੇਚ ਦਈਏ ਇਹਨਾਂ ਨੂੰ, ਇਹਨਾਂ ਨੂੰ ਸੇਲ ਤੇ ਲਾ ਦਈਏ, ਅਸੀਂ ਇੱਕ ਕਾਰਪੋਰੇਟਾਂ ਦੇ ਹੱਥ ਵਿੱਚ ਦੇ ਦਈਏ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਲੋਕਾਂ ਨੂੰ ਕਿ ਭਰਾਵੋ, ਪੱਖੇ, ਏਸੀ, ਫਰਿੱਜ ਤਾਂ ਦੂਰ ਦੀ ਗੱਲ ਆ, ਬਲਬ ਨਹੀਂ ਜਗਾਇਆ ਜਾਣਾ ਜੇ ਇਹ ਬਿਜਲੀ ਬੋਰਡ ਪ੍ਰਾਈਵੇਟ ਹੋ ਜਾਂਦਾ, ਜੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਨੇ ਸਾਡੇ ਸਰਕਾਰੀ ਅਦਾਰੇ ਚਲੇ ਜਾਂਦੇ ਨੇ। ਸੋ ਉੱਠੋ ਘਰਾਂ ਦੇ ਵਿੱਚੋਂ, ਜਾਗੋ। ਇੱਕ ਇੱਕ ਪਿੰਡ ਦੇ ਵਿੱਚੋਂ ਸੈਂਕੜੇ ਸੈਂਕੜੇ ਮੀਟਰ ਆ ਰਹੇ ਨੇ ਪੱਟ ਕੇ। ਹਰ ਰੋਜ਼ ਦੀ ਮੁਹਿੰਮ ਆ ਇਹ, ਅੱਜ ਕੋਈ ਨਵੀਂ ਨਹੀਂ। ਜਿਵੇਂ ਬਾਈ ਨੇ ਕਿਹਾ 10 11 ਤੋਂ ਲੈ ਕੇ ਇਹ ਬਾਈ ਲੰਬੀ ਚੱਲਣੀ ਆ। ਇਸੇ ਤਰ੍ਹਾਂ ਰੋਜ਼ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਚੋਂ ਵੱਡੇ ਜੰਗੀ ਪੱਧਰ ਦੇ ਮੀਟਰ ਪੱਟੇ ਜਾ ਰਹੇ ਨੇ। ਸੋ ਇੱਕ ਤੁਹਾਡੇ ਚੈਨਲ ਰਾਹੀਂ ਹੋਰ ਵੀ ਅਪੀਲ ਕਰਦੇ ਆ, ਇਹ ਮੀਟਰਾਂ 'ਚ ਨਾ ਤਾਂ ਬਾਈ ਇਹਦਾ ਇਹ ਪਤਾ ਵੀ ਕਦੋਂ ਬਿੱਲ ਆਉਂਦਾ, ਕਿਸੇ ਦੇ ਤਾਂ 2-2 ਸਾਲ ਹੋ ਗਏ ਲੱਗਿਆਂ ਨੂੰ ਬਿੱਲ ਨਹੀਂ ਆਇਆ ਵੀ ਕਿੱਥੇ ਬਿੱਲ ਆ ਕਿੱਥੇ ਨਹੀਂ।
ਇਹ ਮੀਟਰ ਤੇਜ਼ ਚੱਲਦੇ ਨੇ ਥੋੜ੍ਹੇ ਜਿਹੇ,
ਕਿਸੇ ਨੂੰ ਕਿਹਦੇ ਇੱਕ ਪੱਖਾ ਜਾਂ ਇੱਕ ਬੱਲਮ ਆ 50-50 ਹਜ਼ਾਰ ਰੁਪਈਆ ਬਿੱਲ ਦਾ। ਸ਼ਹਿਰਾਂ ਦੇ ਵਿੱਚ ਲੋਕ ਤਪੇ ਪਏ ਨੇ ਬਾਈ, ਜਿਹੜੇ ਮਜ਼ਦੂਰ ਨੇ ਉਹਨਾਂ ਦੇ ਘਰਾਂ ਦੇ ਵਿੱਚ ਦੋ ਪੱਖੇ ਜਾਂ ਦੋ ਬਲਮ ਜਗਦੇ ਨੇ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਬਿੱਲ ਦਾ ਆਉਣਾ, ਉਹ ਕਿੱਥੋਂ ਭਰਨਗੇ? ਉਹਨਾਂ ਦੀ ਜੇਬ ਇਜਾਜ਼ਤ ਨਹੀਂ ਦਿੰਦੀ।
ਇਸ ਕਰਕੇ ਅੱਜ ਫਿਰ ਐਕਸੀਅਨ ਨੂੰ ਦਿੱਤੇ ਜਮ੍ਹਾਂ ਕਰਾਏ ਤੁਹਾਨੇ।
ਹਾਂਜੀ, ਅੱਜ ਐਕਸੀਅਨ ਨੂੰ ਇਹ ਜਮ੍ਹਾਂ, ਇਹ ਮੁਹਿੰਮ ਜਾਰੀ ਆ, ਹਰ ਰੋਜ਼ ਦੀ ਤਰ੍ਹਾਂ ਹੀ ਜਾਣੀ ਚੱਲੂਗੀ ਇਹ, ਜਿਵੇਂ ਵੀ ਜਿਹੜੇ ਪਿੰਡ ਪੱਟਦੇ ਨੇ ਉਹਰੇ ਮੀਟਰ ਆਇਆ ਕਰਨਗੇ। ਸੋ ਭਰਾਵੋ ਜਾਗੋ, ਲਿਕੜੋ ਘਰਾਂ ਦੇ ਵਿੱਚੋਂ। ਇਹ ਜਿਹੜੇ ਕਾਨੂੰਨ ਨੇ ਜਿਹੜੇ ਦਿੱਲੀ ਆਪਾਂ ਵਾਪਸ ਕਰਾ ਕੇ ਆਏ ਸੀ, ਉਦੋਂ ਵੀ ਖਤਰਨਾਕ ਕਾਨੂੰਨ ਸਾਡੇ ਤੇ ਸਰਕਾਰ ਮੜ੍ਹ ਰਹੀ ਆ।
ਕਾਰਨ ਕੀ ਹੈ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜਾ ਇਹ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਨਾ ਪਿਆ ਤੇ ਮੀਟਰਾਂ ਨੂੰ ਲੈ ਕੇ ਕੀ ਪੋਜੀਸ਼ਨ ਹੈ ਜੀ?
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹ ਤਕਰੀਬਨ 10-11 ਤਰੀਕ ਨੂੰ ਜਿਹੜਾ ਸੱਦਾ KKM forum ਵੱਲੋਂ ਕਿਸਾਨ ਮਜ਼ਦੂਰ ਮੋਰਚਾ ਜੋ ਸ਼ੰਭੂ ਬਾਰਡਰ ਤੇ ਲੜ ਰਹੀ ਸੀ, ਉਹਨਾਂ ਵੱਲੋਂ ਉਲੀਕਿਆ ਪ੍ਰੋਗਰਾਮ ਹੈਗਾ, ਕਿਉਂਕਿ ਇੱਕ ਖੇਤੀ ਸੌਰੀ ਬਿਜਲੀ ਐਕਟ 2025 ਜੋ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਆਇਆ ਇਹਦਾ ਖਰੜਾ, ਸੋ ਇਹਦੇ ਤੇ ਮਤਲਬ ਪੰਜਾਬ ਸਰਕਾਰ ਹਜੇ ਤੱਕ ਚੁੱਪ ਹੈ, ਕੋਈ ਬਿਆਨਬਾਜ਼ੀ ਇਹਦੇ ਤੇ ਨਹੀਂ ਆਈ। ਉਲਟਾ ਮਤਲਬ ਜਿਵੇਂ ਤੁਸੀਂ ਦੇਖਿਆ ਵੀ 5 ਤਰੀਕ ਨੂੰ ਅਸੀਂ ਰੇਲਾਂ ਇਸ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਜਾਮ ਕਰੀਆਂ ਸੀਗੀਆਂ, 2 ਘੰਟੇ ਲਈ ਸੰਕੇਤਕ ਧਰਨਾ ਸੀ। ਉਸ ਦੇ ਵਿੱਚ ਪੰਜਾਬ ਸਰਕਾਰ ਨੇ ਬਾਖੂਬੀ ਜਿਹੜੀ ਭੂਮਿਕਾ ਉਹ ਸੈਂਟਰ ਸਰਕਾਰ ਦੇ ਪੱਖ 'ਚ ਨਿਭਾਈ ਹੈ। ਸੋ ਇਸ ਕਰਕੇ ਸਾਡਾ ਮਤਲਬ ਮੁੱਢ ਤੋਂ ਪਹਿਲੀ ਮੰਗ ਇਹ ਆ ਕਿ ਪੰਜਾਬ ਸਰਕਾਰ ਇਸ ਜੋ ਬਿਜਲੀ ਐਕਟ 2025 ਆ, ਇਹਨੂੰ ਰੱਦ ਕਰੇ। ਸੋ ਇਸ ਦੇ ਸਬੰਧ ਦੇ ਵਿੱਚ ਹੀ ਜਿਹੜਾ ਦੂਸਰਾ ਪ੍ਰੋਗਰਾਮ ਸੀਗਾ 10-11 ਤੋਂ, ਤਕਰੀਬਨ ਸਾਰੇ ਪਿੰਡਾਂ ਨੂੰ ਇਹ ਕਾਲ ਸੀਗੀ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਪੱਟ ਕੇ ਮਹਿਕਮੇ ਦੇ ਵਿੱਚ ਜਮ੍ਹਾਂ ਕਰਾਏ ਜਾਣ ਤੇ ਮਤਲਬ ਮਹਿਕਮੇ ਨੂੰ ਇਹ ਦੱਸਿਆ ਜਾਵੇ ਕਿ ਸਾਡੇ ਮਤਲਬ ਜਿਹੜੇ ਪੁਰਾਣੇ ਮੀਟਰ ਨੇ ਉਹੀ ਸਾਨੂੰ ਲਗਾਏ ਜਾਣ, ਉਹਦੇ ਮੁਤਾਬਕ ਹੀ ਅਸੀਂ ਬਿੱਲ ਭਰਨ ਨੂੰ ਤਿਆਰ ਹਾਂ। ਸੋ ਓਨਾ ਸਮਾਂ ਜਿਹੜੇ ਡਾਇਰੈਕਟ ਤਾਰਾਂ ਜਿਹੜੀਆਂ ਚੱਲਣਗੀਆਂ ਜਦ ਤੱਕ ਸਾਡੇ ਪੁਰਾਣੇ ਮੀਟਰ ਨਹੀਂ ਲੱਗਦੇ। ਸੋ ਇਸ ਦੇ ਸਬੰਧ ਦੇ ਵਿੱਚ ਹੀ ਨਾਲ ਹੀ ਜਿਹੜੀ 18-19 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਉੱਪਰ ਪੰਜਾਬ ਦੇ ਵਿੱਚ ਜੋ 2 ਦਿਨਾਂ ਪ੍ਰੋਗਰਾਮ ਚੱਲਣਗੇ, ਉਹ ਤੋਂ ਬਾਅਦ 20 ਤਰੀਕ ਨੂੰ ਜਿਹੜਾ ਸਾਡਾ ਪੱਕੇ ਮੋਰਚੇ ਨੇ ਜਿਹੜੇ ਉਹ ਟਰੈਕਾਂ ਦੇ ਉੱਪਰ ਹੋਣਗੇ, ਰੇਲਵੇ ਟਰੈਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਜਾਮ ਕੀਤੇ ਜਾਣਗੇ। ਸੋ ਫਿਲਹਾਲ ਪ੍ਰੋਗਰਾਮ ਅਣਮਿੱਥੇ ਸਮੇਂ ਦਾ ਤੇ ਉਹਦੇ 'ਚ ਸਮੇਂ ਮੁਤਾਬਕ ਹੀ ਤਬਦੀਲੀ ਅੱਗੇ ਪਿੱਛੇ ਕੀਤੀ ਜਾ ਸਕਦੀ।